ਜਥੇਦਾਰ ਰਣਜੀਤ ਸਿੰਘ ਜਦ ਜਥੇਦਾਰ ਸੀ ਤਾਂ 1997 ਵਿੱਚ ਜੰਮੂ ਦੇ ਮਹੰਤ ਮਨਜੀਤ ਸਿੰਘ ਨੇ ਪੇਸ਼ੀ ਦੌਰਾਨ ਬਦਮਾਸ਼ ਟੋਲਾ ਲਿਆਂਦਾ, ਜਿਸ ਦੇ ਜਵਾਬ ਵਿੱਚ ਵਾਜੇ ਢੋਲਕੀਆਂ ਨਹੀਂ, ਜਥੇਦਾਰ ਰਣਜੀਤ ਸਿੰਘ ਨੇ ਡਾਂਗ ਚੁੱਕ ਲਈ। ਰੌਲੇ ਮੌਕੇ ਪ੍ਰੋਫੈਸਰ ਮਨਜੀਤ ਸਿੰਘ ਕਹੀ ਜਾਵੇ, ਪੁਲਿਸ ਬੁਲਾਓ। ਜਥੇਦਾਰ ਰਣਜੀਤ ਸਿੰਘ ਕਹਿੰਦਾ, ਅਕਾਲ ਤਖ਼ਤ ਸਾਹਿਬ 'ਤੇ ਪੁਲਿਸ ਸੋਧਿਆਂ ਸ਼ਰਮ ਨਾ ਆਊ। ਉਹਨੇ ਸੇਵਾਦਾਰ ਤੋਂ ਡਾਂਗ ਫੜ ਕੇ ਸਭ ਬਦਮਾਸ਼ ਛਾਂਗ ਦਿੱਤੇ। ਇਸ ਮਗਰੋਂ ਮਹੰਤ ਹਥਿਆਰ ਸੁੱਟ ਗਿਆ। ਉਸ ਦੇ ਨਾਲ ਸਾਬਕ ਵਜ਼ੀਰ ਰੰਗੀਲ ਸਿੰਘ ਦੀ ਵੀ ਸੇਵਾ ਹੋਈ। 5 ਜੂਨ 1997 ਨੂੰ ਚੰਡੀਗੜ੍ਹ ਦੇ ਨਗਰ ਕੀਰਤਨ ਇੱਕ ਕਰਨ ਲਈ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ੀ ਮੌਕੇ ਇੱਕ ਗੁਰਦੁਆਰੇ ਦੇ ਪ੍ਰਧਾਨ ਡਾਕਟਰ ਦਰਸ਼ਨ ਸਿੰਘ ਨੇ ਜਥੇਦਾਰ ਰਣਜੀਤ ਸਿੰਘ ਨਾਲ ਵਲਟੋਹੇ ਵਾਂਗ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ ਤਾਂ ਗੱਲ ਤਲਖ਼ੀ ਵੱਲ ਵਧ ਗਈ। ਆਮ ਅਦਾਲਤ ਵਿੱਚ ਜੱਜ ਕੋਲ ਸੁੰਨ ਹੋ ਕੇ ਖੜ੍ਹਨ ਵਾਲੇ ਲੋਕ ਜਥੇਦਾਰ ਕੋਲ ਪੇਸ਼ੀ ਮੌਕੇ ਬਦਕਲਾਮੀ ਕਰਨ ਲੱਗੇ। ਅੱਕ ਕੇ ਜਥੇਦਾਰ ਰਣਜੀਤ ਸਿੰਘ ਨੇ ਡਾਕਟਰ ਦਰਸ਼ਨ ਸਿੰਘ ਦੀ ਬਾਂਹ ਮਰੋੜ ਲਈ ਤੇ ਗਾਲ੍ਹਾਂ ਦਾ ਮੀਂਹ ਵਰ੍ਹਾ ਦਿੱਤਾ। ਫੇਰ ਸਭ ਸ਼ਾਂਤ ਹੋ ਗਿਆ। ਜਥੇਦਾਰ ਰਣਜੀਤ ਸਿੰਘ ਜਦ ਜਥੇਦਾਰ ਸੀ ਤਾਂ 1997 ਵਿੱਚ ਜੰਮੂ ਦੇ ਮਹੰਤ ਮਨਜੀਤ ਸਿੰਘ ਨੇ ਪੇਸ਼ੀ ਦੌਰਾਨ ਬਦਮਾਸ਼ ਟੋਲਾ ਲਿਆਂਦਾ, ਜਿਸ ਦੇ ਜਵਾਬ ਵਿੱਚ ਵਾਜੇ ਢੋਲਕੀਆਂ ਨਹੀਂ, ਜਥੇਦਾਰ ਰਣਜੀਤ ਸਿੰਘ ਨੇ ਡਾਂਗ ਚੁੱਕ ਲਈ। ਰੌਲੇ ਮੌਕੇ ਪ੍ਰੋਫੈਸਰ ਮਨਜੀਤ ਸਿੰਘ ਕਹੀ ਜਾਵੇ, ਪੁਲਿਸ ਬੁਲਾਓ। ਜਥੇਦਾਰ ਰਣਜੀਤ ਸਿੰਘ ਕਹਿੰਦਾ, ਅਕਾਲ ਤਖ਼ਤ ਸਾਹਿਬ 'ਤੇ ਪੁਲਿਸ ਸੋਧਿਆਂ ਸ਼ਰਮ ਨਾ ਆਊ। ਉਹਨੇ ਸੇਵਾਦਾਰ ਤੋਂ ਡਾਂਗ ਫੜ ਕੇ ਸਭ ਬਦਮਾਸ਼ ਛਾਂਗ ਦਿੱਤੇ। ਇਸ ਮਗਰੋਂ ਮਹੰਤ ਹਥਿਆਰ ਸੁੱਟ ਗਿਆ। ਉਸ ਦੇ ਨਾਲ ਸਾਬਕ ਵਜ਼ੀਰ ਰੰਗੀਲ ਸਿੰਘ ਦੀ ਵੀ ਸੇਵਾ ਹੋਈ। 5 ਜੂਨ 1997 ਨੂੰ ਚੰਡੀਗੜ੍ਹ ਦੇ ਨਗਰ ਕੀਰਤਨ ਇੱਕ ਕਰਨ ਲਈ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ੀ ਮੌਕੇ ਇੱਕ ਗੁਰਦੁਆਰੇ ਦੇ ਪ੍ਰਧਾਨ ਡਾਕਟਰ ਦਰਸ਼ਨ ਸਿੰਘ ਨੇ ਜਥੇਦਾਰ ਰਣਜੀਤ ਸਿੰਘ ਨਾਲ ਵਲਟੋਹੇ ਵਾਂਗ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ ਤਾਂ ਗੱਲ ਤਲਖ਼ੀ ਵੱਲ ਵਧ ਗਈ। ਆਮ ਅਦਾਲਤ ਵਿੱਚ ਜੱਜ ਕੋਲ ਸੁੰਨ ਹੋ ਕੇ ਖੜ੍ਹਨ ਵਾਲੇ ਲੋਕ ਜਥੇਦਾਰ ਕੋਲ ਪੇਸ਼ੀ ਮੌਕੇ ਬਦਕਲਾਮੀ ਕਰਨ ਲੱਗੇ। ਅੱਕ ਕੇ ਜਥੇਦਾਰ ਰਣਜੀਤ ਸਿੰਘ ਨੇ ਡਾਕਟਰ ਦਰਸ਼ਨ ਸਿੰਘ ਦੀ ਬਾਂਹ ਮਰੋੜ ਲਈ ਤੇ ਗਾਲ੍ਹਾਂ ਦਾ ਮੀਂਹ ਵਰ੍ਹਾ ਦਿੱਤਾ। ਫੇਰ ਸਭ ਸ਼ਾਂਤ ਹੋ ਗਿਆ।